Mera Punjab ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, Mera Punjab ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ, ਤੇ ਇੱਕ ਡਿਸਕ੍ਰਿਪਸ਼ਨ ਦੇ ਵਿੱਚ ਇਸ ਚੈਨਲ ਦਾ ਲਿੰਕ ਮੈਂ ਪਾਤਾ ਹੈ, ਉੱਥੇ ਜਾ ਕੇ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਮਿਹਰਬਾਨੀ ਹੋਵੇਗੀ ਜੀ। ਆਜੋ ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਡਏ ਆ ਨਾ, ਇਹ ਬਾਗ ਦੇ ਨਾਲ ਸੰਬੰਧਿਤ ਹੈ। ਆ ਵੇਖੋ, ਆਪਾਂ ਇੱਕ ਕਿੱਲੇ ਦੇ ਵਿੱਚ ਅਮਰੂਦਾਂ ਦਾ ਬਾਗ ਲਾਇਆ ਤੇ ਜਿਹੜੀ ਵਿੱਚ ਖਾਲੀ ਜਗ੍ਹਾ ਰਹਿ ਜਾਂਦੀ ਸੀ, ਉਹਨੂੰ ਆਪਾਂ ਐਨ ਚੰਗੀ ਤਰ੍ਹਾਂ ਵਾਹ ਕੇ, ਆ ਵੇਖੋ ਇੱਥੇ ਹੁਣ ਗੰਢੇ ਲਾਏ ਨੇ। ਪਹਿਲਾਂ ਇੱਥੇ ਗੋਭੀ ਗਾਬੀ ਤੇ ਹੋਰ ਚੀਜ਼ਾਂ ਸਨ। ਆ ਅੱਗੇ ਆ ਵੇਖੋ ਬਰੋਕਲੀ, ਇੱਥੇ ਮੂਲੀਆਂ ਸਨ, ਵੱਟਾਂ ਤੇ ਲਾਈਆਂ ਸਨ, ਤੇ ਇੱਥੇ ਫੁੱਲ ਗੋਭੀ ਲਾਈ ਸੀ ਜੀ। ਆ ਵੇਖੋ ਜਿਹੜਾ ਜਿੱਥੇ ਆ ਹਰਾ ਹਰਾ ਜਿਹਾ ਤੇ ਆ ਥਾਂ ਜਿਹੜਾ ਵਾਹਿਆ, ਠੀਕ ਹੈ ਜੀ। ਉਸ ਤੋਂ ਇਸ ਲਾਈਨ ਦੇ ਵਿੱਚ ਧਨੀਆ, ਪਾਲਕ, ਮੇਥਰੇ, ਮੇਥਰੀ, ਠੀਕ ਹੈ ਜੀ। ਉਸ ਤੋਂ ਅੱਗੇ ਆ ਜਾਓ, ਅੱਗੇ ਆ ਟਮਾਟਰ, ਹਰੀਆਂ ਮਿਰਚਾਂ, ਅੱਗੇ ਹੁਣ ਹਰੇ ਗੰਢੇ ਨੇ ਤੇ ਨਾਲ ਥੋਮ ਲਾਤਾ ਜੀ। ਤੇ ਉਸ ਤੋਂ ਅੱਗੇ ਪਛੇਤਰੀਆਂ ਮੂਲੀਆਂ, ਤੇ ਉਹ ਅੱਗੇ ਪੂਰਾ ਇੱਕ ਡੇਢ ਕਨਾਲ ਥਾਂ ਭਿੰਡੀਆਂ ਲਾਈਆਂ ਸਨ, ਤੇ ਹੁਣ ਠੰਡ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਪੱਟਣਾ ਪੈ ਰਿਹਾ, ਪਰ ਕਮਾਈ ਬਹੁਤ ਵਧੀਆ ਦੇ ਗਈਆਂ ਨੇ। ਠੀਕ ਹੈ ਜੀ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਬਾਕੀ ਤੇ ਸਾਰੇ ਸਿਆਣੇ ਹੀ ਹੁੰਦੇ ਨੇ, ਤੇ ਇੱਕ ਅਪੀਲ ਕਰਨੀ ਚਾਹੁੰਦਾ ਸਾਰੇ ਕਿਸਾਨ ਵੀਰਾਂ ਨੂੰ ਵੀ ਘੱਟੋ ਘੱਟ ਇੱਕ ਇੱਕ ਏਕੜ ਦਾ ਤੁਸੀਂ ਬਾਗ ਜ਼ਰੂਰ ਲਾਓ, ਤੇ ਵਿੱਚ ਜਿਹੜੀ ਖਾਲੀ ਜਗ੍ਹਾ ਹੁੰਦੀ ਏ, ਵੇਖੋ ਮਿਹਨਤ ਤੇ ਕਰਨੀ ਹੀ ਪੈਂਦੀ ਏ, ਤੇ ਜਿਹੜੀ ਵਿੱਚ ਖਾਲੀ ਜਗ੍ਹਾ ਉਹਨੂੰ ਆਪਾਂ ਵਰਤ ਕੇ ਚਾਰ ਪੈਸੇ ਕਮਾ ਸਕਨੇ ਆ, ਤੇ ਉਂਝ ਵੀ ਤੇ ਉਹ ਜਗ੍ਹਾ ਪਈ ਹੋਈ ਰਹਿੰਦੀ ਏ ਖਾਲੀ, ਤੇ ਘਾਹ ਜਿਹੜਾ ਵਿੱਚ ਹੁੰਦਾ ਉਹ ਵੱਖਰਾ, ਉਹਦੇ ਨਾਲ ਨਾ ਤੇ ਅਮਰੂਦਾਂ ਦੇ ਬੂਟੇ ਤੁਰਸਦੇ ਨੇ ਤੇ ਨਾ ਉਹ ਥਾਂ ਜਿਹੜੀ ਕਿਸੇ ਕੰਮ ਆਉਂਦੀ ਏ। ਤੇ ਵਿੱਚ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਸਬਜ਼ੀਆਂ ਲਾ ਕੇ ਤੇ ਚਾਰ ਪੈਸੇ ਵੀ ਕਮਾ ਸਕਨੇ ਆ, ਤੇ ਬਾਗ ਦਾ ਰੱਖ ਰਖਾਅ ਵੀ ਆਪਣਾ ਹੋ ਜਾਂਦਾ ਹੈ। ਤੇ ਜਿੱਥੋਂ ਤੱਕ ਸਬਜ਼ੀਆਂ ਦਾ, ਉਹ ਤੇ ਆਪਾਂ ਨੂੰ ਪਤਾ ਹੀ ਹੈ ਵੀ ਪੈਸਾ ਚੰਗਾ ਵਟਾ ਜਾਂਦੀ ਸਬਜ਼ੀ ਕੋਈ ਵੀ ਹੋਵੇ, ਤੇ ਇੱਕ ਏਕੜ ਦੀ ਕਣਕ ਨਾਲੋਂ ਵੱਧ ਦੀ ਕਮਾਈ ਹੁੰਦੀ ਏ, ਘੱਟ ਨਹੀਂ ਹੁੰਦੀ ਹੈ, ਵੱਧ ਹੀ ਹੁੰਦੀ ਏ। ਤੇ ਘਰ ਖਾਣ ਨੂੰ ਸਬਜ਼ੀਆਂ ਬਥੇਰੀਆਂ ਜੀ। ਠੀਕ ਹੈ, ਜਿਵੇਂ ਆ ਵੇਖੋ ਅੱਡੋ ਅੱਡ ਸਾਰੀਆਂ ਵੈਰਾਈਟੀਆਂ ਜਿਹੜੀਆਂ ਸਿਆਲ ਦੀਆਂ ਹੁੰਦੀਆਂ ਲਗਭਗ ਲਾਈਆਂ ਨੇ, ਤੇ ਜਿਵੇਂ ਜਿਵੇਂ ਥਾਂ ਅੱਗੇ ਖਾਲੀ ਹੁੰਦਾ ਜਾਂਦਾ ਉਵੇਂ ਉਵੇਂ ਫੇਰ ਸਬਜ਼ੀਆਂ ਲਾਈ ਜਾਈਦੀਆਂ ਨੇ। ਤੇ ਆ ਤੁਸੀਂ ਵੇਖ ਸਕਦੇ ਹੋ ਅਮਰੂਦਾਂ ਦਾ ਬਾਗ ਪੂਰਾ ਇੱਕ ਏਕੜ ਦੇ ਵਿੱਚ ਹੈ ਜੀ, ਤੇ ਹਜੇ ਥੋੜੇ ਹੀ ਮਹੀਨਿਆਂ ਦੇ ਬੂਟੇ ਨੇ, ਤੇ ਹੋਰ ਡੇਢ ਸਾਲ ਦੂ ਨੂੰ ਇਹਨਾਂ ਪੂਰਾ ਐਨ ਕਮਾਈ ਦੇਣੀ ਸ਼ੁਰੂ ਕਰ ਦੇਣੀ ਏ। ਠੀਕ ਹੈ ਜੀ। ਆਹ ਵੀਡੀਓ ਬਣਾਉਣ ਦਾ ਮਕਸਦ ਇਹ ਹੀ ਸੀ, ਸਾਰੇ ਕਿਸਾਨ ਵੀਰ ਜੇ ਕਿਸੇ ਨੂੰ ਆਈਡੀਆ ਚੰਗਾ ਲੱਗੇ ਤੇ ਆਪਣਾ ਉਹ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ।